ਪੰਡ ਦੇ ਵਿੱਚੋਂ ਚੁੱਕ ਕੇ ਪੈਸੇ ਪਵਾ ਲੈਂਦਾ ਆ ਤੇ ਉਹ 2 ਕਨਾਲਾਂ ਦੀ ਥਾਂ ਤੇ ਦੂਜਾ ਵੀ 2 ਕਨਾਲਾਂ ਥਾਂ ਉਹਨੂੰ ਛੱਡੇ। ਇਹ ਗੱਲ ਅੱਜ ਤੋਂ ਨਹੀਂ, ਇੱਥੇ ਪਟਵਾਰੀ ਸਾਹਿਬ ਵੀ ਆਏ ਹੋਣਗੇ, ਇੱਥੇ ਗਰਦੌਰ ਵੀ ਆਏ ਹੋਣਗੇ, ਇੱਥੇ ਤਹਿਸੀਲਦਾਰ ਵੀ ਆਉਣਾ, ਇੱਥੇ ਐਸਡੀਐਮ ਵੀ ਆਉਣਾ ਏ। ਉਹ ਭਾਈ ਵੀ ਤਾਂ ਇਸ ਚੀਜ਼ ਨੂੰ ਜਾਣੂ ਨੇ ਕਿ ਜਿਹੜਾ ਸਾਂਝਾ ਖਾਤਾ ਆ, ਇਹਦੇ ਵਿੱਚੋਂ ਇੱਕ ਬੰਦਾ ਥਾਂ ਵੇਚ ਦਿੰਦਾ ਆ। ਇਹਨਾਂ ਨੂੰ ਵੇਖਣਾ ਚਾਹੀਦਾ ਆ, ਪਿੰਡ ਦੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ, ਮੋਹਤਬਰਾਂ ਨੂੰ ਆਣ ਕੇ ਪੁੱਛਣਾ ਵੀ ਇਹ ਜ਼ਮੀਨ ਕਿਹਦੀ ਸੀ, ਉਹ ਕੌਣ ਕਾਸ਼ਤਕਾਰ ਰਿਹਾ ਆ। ਜੇ ਉਹ ਕਾਸ਼ਤਕਾਰ ਨੂੰ ਉਹਦੇ ਪੈਸੇ ਮਿਲਣੇ ਚਾਹੀਦੇ ਆ। ਭਰਾ ਵੰਡ ਕਰਕੇ ਦੂਜੇ ਪਾਸੇ ਚਲ ਗਿਆ, ਹਾਈਵੇ ਨਿਕਲਿਆ, ਉਹਦੇ ਪੈਸਿਆਂ ਦਾ ਮੁੱਲ ਵੇਖ ਕੇ ਦਵਾ ਦਵ ਆਣ ਕੇ ਵਿੱਚ ਹਿੱਸੇਦਾਰ ਬਣ ਗਿਆ। ਆਣ ਕੇ ਆਂਢ ਗੁਆਂਢ ਨੂੰ ਪੁੱਛੋ, ਪਿੰਡ ਦੀ ਪੰਚਾਇਤ ਨੂੰ ਪੁੱਛੋ ਕਿ ਇਹ ਜਿਹੜਾ ਮਸਲਾ ਹੈ ਕੀ ਆ, ਉਹ ਕੁਝ ਨਹੀਂ ਪੁੱਛਿਆ ਜਾਂਦਾ। ਜਿਹੜਾ ਗੁੰਡਾਗਰਦੀ ਆ, ਇਹ ਕਦੀ ਨਹੀਂ ਜਥੇਬੰਦੀ ਝੱਲੂਗੀ। ਇੰਨੇ ਬੰਦਿਆਂ ਨੂੰ ਮਾਰ ਕੇ ਤੇ ਫਿਰ ਇਹ ਕਬਜ਼ਾ ਹੋਊਗਾ, ਨਹੀਂ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ। ਅੰਧਾ ਕਾਨੂੰਨ ਇਹ ਅੱਖ ਦੇ ਨਾਲ ਵੇਖੇ, ਦੋਵਾਂ ਅੱਖਾਂ ਦੇ ਨਾਲ ਵੇਖੇ ਵੀ ਅੱਜ ਤੋਂ 60 ਸਾਲ ਪਹਿਲਾਂ ਜਿਹੜਾ ਬੰਦਾ ਪੈਲੀ ਵੇਚ ਕੇ ਚੱਲ ਚੁੱਕਾ ਆ, ਉਹਦੇ ਖਾਤੇ ਦੇ ਵਿੱਚ ਪੈਸੇ ਕਿੱਥੋਂ ਪੈ ਗਏ? ਤੇ ਕਿਉਂ ਨਹੀਂ ਉਹਨੂੰ ਪੁੱਛਿਆ ਜਾਂਦਾ, ਓ ਭਲੇ ਮਾਨਸਾ, ਤੂੰ ਤੇ ਪੈਲੀ ਤੇਰੇ ਮਾਂ ਪਿਓ, ਤੇਰੇ ਵੱਡੇ ਵਡੇਰੇ ਪਹਿਲਾਂ ਪੈਲੀ ਵੇਚ ਚੁੱਕੇ ਆ, ਤੂੰ ਅੱਜ ਕਿੱਥੋਂ ਆਣ ਕੇ ਵਿੱਚ ਭਾਈਵਾਲ ਬਣ ਚੁੱਕਾ ਆ? ਉਹਦੇ ਪੈਲੀਆਂ ਵੇਚ ਕੇ ਉਦੋਂ ਇੱਥੋਂ ਆ, ਇੱਥੇ ਕੀ ਕੱਲਰ ਸੀ? ਆ ਰਾਮ ਤੀਰਥ ਦੇ ਲਾਗੇ ਕੱਲਰ ਸੀ। ਪੰਜਾਬ ਪੁਰਾਣੇ ਬਜ਼ੁਰਗਾਂ ਨੂੰ ਪੁੱਛੋ, ਅੱਜ ਤੋਂ 20 ਸਾਲ ਪੁਰਾਣੇ ਬੰਦਿਆਂ ਨੂੰ ਪੁੱਛੋ, ਇੱਥੇ ਹੁੰਦਾ ਕੀ ਸੀ ਉਦੋਂ। ਸਾਨੂੰ ਨਕਸ਼ਾ ਦਿੱਤਾ, ਤੁਸੀਂ ਤਕਸੀਮ ਸਹਿਮਤੀ ਦੇ ਨਾਲ ਕਰਾਓ ਤੇ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਵਸੂਲਿਆ ਜਾਊਗਾ। ਤੇ ਮੋਟੀਆਂ ਰਕਮਾਂ ਸਾਡੇ ਕੋਲ ਪਟਵਾਰੀ ਗਰਦੌਰ ਮੰਗਦੇ ਆ। ਉਹ ਕਿਉਂ ਮੰਗਦੇ ਆ? ਕਿਉਂਕਿ ਉਹਨਾਂ ਦੇ ਘਰ ਨਹੀਂ ਪੂਰੇ ਹੁੰਦੇ, ਉਹਨਾਂ ਦੇ ਬੱਚੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦਾ ਤਨਖਾਹਾਂ ਤੇ ਨਹੀਂ ਸਰਦਾ, ਉਹਨਾਂ ਵੱਡੀਆਂ ਵੱਡੀਆਂ ਕੋਠੀਆਂ ਲਈਆਂ ਨੇ। ਇਸ ਕਰਕੇ ਉਹਨਾਂ ਦੇ ਟੱਬਰ ਨਹੀਂ ਪਲਦੇ। ਆ ਮੇਰੇ ਭਰਾ ਪੰਜਾਬ ਪੁਲਿਸ ਵਾਲੇ ਖਲੋਤੇ ਆ, ਥੋੜ੍ਹਾ ਸਮਾਂ ਰਹਿ ਗਿਆ, ਤੁਹਾਨੂੰ ਵੀ ਇਹਨਾਂ ਨੇ ਠੇਕੇ ਤੇ ਦੇ ਦੇਣਾ ਸਰਕਾਰਾਂ ਨੇ।
ਤੁਹਾਡੀ ਵੀ ਇਹ ਤਨਖਾਹ ਜਿਹੜੀ ਆ, ਇਹ ਸਰਕਾਰਾਂ ਜਿਹੜੀਆਂ ਠੇਕੇ ਦੇਣਗੀਆਂ ਤੁਹਾਨੂੰ, ਠੇਕੇਦਾਰ ਪੈਸੇ ਦਿਆ ਕਰੂ, ਅਡਾਨੀ ਅੰਬਾਨੀ ਦਊ ਤੁਹਾਨੂੰ ਤਨਖਾਹਾਂ। ਜੇ ਸਾਡੇ ਰੇਲਵੇ ਮਹਿਕਮਾ ਸਾਡਾ ਠੇਕੇ ਤੇ ਚੜ ਗਿਆ, ਬਿਜਲੀ ਸਾਡੀ ਠੇਕੇ ਤੇ ਹੋਣ ਤੇ ਆਈ ਆ, ਅੱਧੀ ਹੋ ਚੁੱਕੀ, ਅੱਧੀ ਰਹਿ ਗਈ ਆ। ਆੜੇ ਚਿੱਪ ਵਾਲੇ ਮੀਟਰ ਲੱਗਣੇ ਨੇ, ਇਹ ਇਸੇ ਕਰਕੇ ਲੱਗਣੇ ਆ ਕਿ ਤੁਹਾਨੂੰ ਖਤਮ ਕਰਨ ਵਾਸਤੇ। ਆਹ ਜਿਹੜੀ ਸਰਕਾਰ ਬਣੀ ਆ ਭਗਵੰਤੇ ਰਾਮ ਦੀ, ਇਹ ਸਭ ਤੋਂ ਮਾੜੀ ਸਰਕਾਰ ਜਿਹੜੀ ਆ, ਇਹ ਤੁਹਾਨੂੰ ਸਾਬਤ ਹੋਵੇਗੀ। ਜਿਹੜਾ ਕਹਿੰਦਾ ਸੀ ਸਾਡਾ
ਵਿਸ਼ਵਾਸ ਆ, ਆਪਾਂ ਮੀਟਿੰਗ ਦਾ ਇੱਥੇ ਜੇ ਮੀਟਿੰਗ ਕਰਕੇ ਵੇਖ ਲੈਂਦੇ
ਆਪਾਂ ਥਾਣੇ ਬਹਿ ਕੇ ਵੀ ਜਿਹੜਾ ਤੁਹਾਡਾ ਨੁਕਸਾਨ ਕੀਤਾ ਨੈਸ਼ਨਲ ਹਾਈਵੇ ਵਾਲੇ ਜੋ ਵੀ ਹੈ, ਉਹਦਾ ਮੁਆਵਜ਼ਾ ਆਪਾਂ ਜੋ ਬਣਦਾ ਅਸੈਸ ਕਰਕੇ ਉਹ ਦੇ ਦਿੰਦੇ ਹਾਂ।
ਹਾਂ, ਇਹਨਾਂ ਨੂੰ ਦਿਓ ਨਾ ਵਿਸ਼ਵਾਸ ਦੇ ਦਿਓ।
ਠੀਕ ਹੈ ਨਾ?
ਬਣਦਾ ਸਰ ਕਿ 12-12 ਹਜ਼ਾਰ ਨਾ ਪਾਇਆ।
12-12 ਹਜ਼ਾਰ ਨਹੀਂ ਲੈਣਾ, ਲੱਖ ਰੁਪਏ ਦਾ ਝੋਨਾ ਜੀ।
ਪਹਿਲਾਂ ਸੁਣ ਲਓ।
ਬਹਿ ਜਾਓ ਵੀਰ ਜੀ, ਪਹਿਲਾਂ ਕਹਿਤਾ ਵੀ ਲੱਖ ਰੁਪਏ ਝੋਨੇ ਨਿਕਲਦਾ, ਬਹਿ ਜਾਓ। ਹਾਂਜੀ, ਦੱਸੋ।
ਬਹਿ ਜਾਓ ਯਾਰ। ਮੈਂ ਏਜੰਡਾ ਜਿੰਨਾ ਤੁਹਾਡਾ ਕਬਜ਼ਿਆਂ ਵਾਲਾ ਮਸਲਾ ਵਾ, ਕਬਜ਼ਿਆਂ ਦਾ ਵੀ ਕਬਜ਼ਾ ਕਿਸੇ ਦਾ ਵਾ ਤੇ ਨਾ ਕਿਸੇ ਦਾ ਚੱਲਣ ਦਿਆ, ਉਹ ਆਪਾਂ ਨੂੰ ਬਹਿ ਕੇ ਇੱਕ ਵਾਰੀ ਰਿਕਾਰਡ ਵੇਖ ਕੇ ਫੇਰ ਉਹਦਾ ਹੱਲ ਕੱਢਾਂਗੇ।
ਮੈਂ ਕੁਲਦੀਪ ਜੀ। ਠੀਕ ਹੈ ਜੀ।
ਉਹ ਮੈਂ ਹੁਣ ਤਹਿਸੀਲਦਾਰ ਸਾਹਿਬ ਨੂੰ ਕੀਤਾ ਵੀ ਕਿਵੇਂ ਕਰ ਸਕਦੇ ਆ।
ਸਰ, ਜਿਹੜੇ ਵੇਖੋ, ਜਿਹੜਾ ਪਹਿਲਾਂ ਤੋਂ ਆਪਣਾ ਮੰਨ ਲਓ ਇਹਦੇ ਵਿੱਚ ਚੱਲਦਾ ਸੀਗਾ, ਪਹਿਲਾਂ ਆਪਣਾ ਖਾਨਾ ਕਾਸ ਦੇ ਵਿੱਚ ਬੰਦੇ ਵੇਚ ਦਿੰਦੇ ਸੀ, ਉਦੋਂ ਸਾਰੇ ਪੁੱਛਦੇ ਸੀ ਵੀ ਖਾਨਾ ਕਾਸ ਤਾਂ ਲਾਗੋਂ ਪੁੱਛਦੇ ਵੀ ਇਹਦਾ ਕਬਜ਼ਾ ਕਿਹਦਾ ਸੀ, ਉਹਦੇ ਹਿਸਾਬ ਨਾਲ ਆਪਾਂ ਉਦੋਂ ਜ਼ਮੀਨ ਬੰਦਾ ਰਜਿਸਟਰੀ ਕਰ ਦਿੰਦਾ ਸੀ। ਅੱਜ ਉਹਨਾਂ ਬੰਦਿਆਂ ਦਾ ਸਾਂਝੇ ਖਾਤੇ ਦੇ ਹਿੱਸੇ ਦੇ ਵਿੱਚ ਤਾਂ ਬੋਲਦਾ, ਉਹਦੀ
ਮੇਰੀ ਗੱਲ ਸੁਣੋ ਜੀ,
ਉਹ ਖਾਨਾ ਕਾਸ਼ ਤੋਂ
ਤਕਸੀਮ ਕੀਤੀ
ਗੱਲ ਸੁਣੋ,
ਨਿਕਲੇ ਨਹੀਂ ਨਾ ਬੰਦੇ,
ਜਾਵੇ, ਉਹ ਕਾਗਜ਼ ਦੇ ਵਿੱਚ ਕੱਢ ਕੇ ਉਹਨਾਂ
ਇੱਕ ਮਿੰਟ,
ਉਹਨਾਂ ਨੂੰ ਕੱਢੋ ਪਹਿਲਾਂ, ਫੇਰ ਹੀ ਹੋਣੀ ਗੱਲ।
ਬੰਦਿਆਂ ਦਾ ਵੇਖੋ ਹਿੱਸਾ ਬਣਦਾ ਹੀ ਪਹਿਲਾਂ।
ਇੱਕ ਮਿੰਟ,
ਤਕਸੀਮ ਉਹ ਮੌਕੇ ਤੇ ਕਬਜ਼ੇ ਦੀ।
ਹਾਂ,
ਗੱਲ ਇਹ ਆ ਕਿ ਜੇ ਇਹ
ਚਲੋ ਮੇਰੀ ਗੱਲ ਸੁਣੋ, ਆਪਾਂ ਉਹ ਆਪਣੀ ਉਹ ਪਰਿਵਾਰ ਦੀ ਵੀ ਹੈਗੀ,
ਉਹੀ ਗੱਲ ਕਹੀ ਆ, ਜਿਹਦੇ ਕੋਲੇ ਕਬਜ਼ਾ ਆ।
ਪਹਿਲਾਂ ਤੁਸੀਂ ਆਪਦਿਆਂ ਨੂੰ ਕਬਜ਼ਾ ਲਿਖ ਕੇ ਦਿਓ ਕਿ ਕਿਹੜੇ ਨੰਬਰ ਤੇ ਕਿਹਦਾ ਹੈਗਾ, ਉਹਨੂੰ ਵੈਰੀਫਾਈ ਕਰਾ ਲਓ।
ਆਪਾਂ ਬਹਿ ਕੇ ਪਰਿਵਾਰ ਨਾਲ ਮੀਟਿੰਗ ਕਰਕੇ ਫਿਰ ਆਉਂਦੇ ਆ।
ਮਸਲਾ ਇਹ ਕਿ
ਹੁਣ ਮੀਟਿੰਗ ਕਰਨੀ ਆ ਕਿ ਆਪਾਂ ਹੁਣੇ ਆ ਜਾਂਦੇ ਆ ਥਾਣੇ, ਆਪਾਂ
ਹੁਣੇ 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 ਥਾਣੇ
ਹੁਣੇ ਥਾਣੇ ਆ ਜਾਓ,
ਆ ਦੋਵਾਂ ਜਥੇਬੰਦੀਆਂ ਦੀ ਆ
ਐਸਡੀਐਮ ਸਾਹਿਬ ਵੀ ਥਾਣੇ ਪੈਂਦੇ, ਆਪਾਂ ਜਾਣਾ।
ਤੁਸੀਂ ਆ ਜਾਓ, ਆਪਾਂ
ਚਲੋ ਆ ਜਾਂਦੇ।
ਬਸ ਠੀਕ ਹੈ।
ਬਸ ਆ ਜਾਓ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਆਪਾਂ ਜਿਹੜੇ ਵੀ ਪਰਿਵਾਰ ਨਾਲ ਸੰਬੰਧਿਤ ਹੈ ਉਹਨਾਂ ਨਾਲ ਆਪਾਂ ਮੀਟਿੰਗ ਕਰ ਲਈਏ, ਆਜੋ।
ਡੀਸੀ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕੈਸੇ ਹੀ ਕਰਨਾ ਡੀਸੀ ਦਾ ਰਾਹ ਕੱਖ ਨਾ, ਰਾਹ ਕੱਖ ਨਾ, ਰਾਹ ਕੱਖ ਨਾ। ਡੀਸੀ ਅੰਮ੍ਰਿਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਰਾਵੋ, ਇਹ ਲੰਬੀ ਲੜਾਈ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਬੀਕੇਯੂ ਸਿੱਧੂਪੁਰ ਲੜ ਰਹੀ ਸੀ। ਉਹਨਾਂ ਦੇ ਆਗੂ ਵੀ ਆਏ ਆ, ਇਹਨਾਂ ਦੇ ਜ਼ਿਲ੍ਹੇ ਦੇ ਆਗੂ ਸਰਦਾਰ ਸਕੱਤਰ ਸਿੰਘ ਜੀ ਕੋਟਲਾ ਸਾਹਿਬ, ਉਹ ਵੀ ਪਹੁੰਚੇ ਆ। ਆਪਾਂ ਇੱਥੇ ਕਬਜ਼ਾ ਰੋਕਿਆ ਪ੍ਰਬੰਧ ਦਾ, ਪ੍ਰਬੰਧ ਚੜ੍ਹ ਕੇ ਆਇਆ ਸੀ। ਹੁਣ ਪ੍ਰਬੰਧ ਆਂਦਾ ਵੀ ਮੀਟਿੰਗ ਕਰੋ ਸਾਡੇ ਆਪਣੇ ਨਾਲ, ਤੇ ਮੀਟਿੰਗ ਤੋਂ ਟੇਬਲ ਟਾਕ ਤੋਂ ਆਪਾਂ ਕਦੀ ਵੀ ਨਹੀਂ ਭੱਜਦੇ। ਹੁਣ ਮੀਟਿੰਗ ਕਰਾਂਗੇ, ਜੋ ਮੀਟਿੰਗ 'ਚ ਨਿਕਲਦਾ ਵਾ ਸਿੱਟਾ ਉਹਦੇ ਮੁਤਾਬਕ ਆਪਾਂ ਤੁਹਾਨੂੰ ਦੱਸਾਂਗੇ। ਡਿਪਟੀ ਸਾਹਿਬ ਪਹੁੰਚੇ ਨੇ, ਰਾਜਸਥਾਨ ਸੀ, ਅਜਨਾਲਾ, ਅਟਾਰੀ ਐਸਡੀਐਮ ਪਹੁੰਚੇ ਨੇ, ਹੋਰ ਐਸਐਚਓ ਸਾਹਿਬ ਪਹੁੰਚੇ ਨੇ।
ਪਰ ਆਪਾਂ ਮੀਟਿੰਗ ਤੋਂ ਬਾਅਦ ਆਪਦਿਆਂ ਜਥੇਬੰਦੀਆਂ ਸਲਾਹ ਕਰਕੇ, ਆਪਦੇ ਲੋਕਾਂ ਨਾਲ ਸਲਾਹ ਕਰਕੇ ਮੀਟਿੰਗ, ਉਹਦਾ ਫਿਰ ਅਗਲਾ ਫੈਸਲਾ ਤੁਹਾਨੂੰ ਦੱਸਾਂਗੇ। ਆਜੋ ਸਰ, ਦਵਾਇਆ ਵਿਸ਼ਵਾਸ। ਐਸਡੀਐਮ
ਆ ਗਏ, ਆ ਗਏ।
ਭਾਜੀ ਨਾਲੇ ਜਿਹੜਾ ਪ੍ਰਧਾਨ ਜੀ ਜਿਹੜਾ ਝੋਨਾ ਵਾਇਆ ਹੋਏ ਦਾ ਇੱਥੇ ਹੁਣੇ ਪਹਿਲਾਂ ਲੈ ਕੇ ਦੋ, ਉਸ ਤੋਂ ਬਾਅਦ ਅਗਲੀ ਮੀਟਿੰਗ ਆ।
ਰਿਕਾਰਡਿੰਗ ਕਰ ਲਓ, ਰਿਕਾਰਡਿੰਗ।
ਉਹਦਾ ਮਾਜਵਾ ਉਹ ਪਹਿਲਾਂ ਮੰਨ ਗਏ।
ਪਹਿਲਾਂ ਹੋਣਾ ਤੇ ਫੇਰ ਮੀਟਿੰਗ ਅਗਲੀ।
ਆਪ ਦਿਓ ਵਿਸ਼ਵਾਸ ਤੁਸੀਂ ਦੇਣਾ ਐਸਡੀਐਮ ਸਾਹਿਬ ਨੂੰ।
ਜਿੰਨਾ ਵਾਇਆ ਕਿੱਲੇ ਵੇਖ ਲੈਣ। ਮੁਆਵਜ਼ਾ ਉਹ ਨਹੀਂ ਲੈਣਾ 10-20 ਹਜ਼ਾਰ ਸਰਕਾਰੀ ਜਿੰਨੇ ਦਾ ਝੋਨਾ ਹੁੰਦਾ।
ਝੋਨਾ ਜਿਹੜਾ ਵਾਇਆ। ਹਾਂਜੀ,
ਮੁਆਵਜ਼ਾ ਉਹ ਨਹੀਂ ਇਹਨਾਂ ਦਾ 12,000 ਵਾਲਾ, ਜਿੰਨੇ ਦਾ ਝੋਨਾ ਹੁੰਦਾ, ਜਿੰਨੇ ਦਾ ਝੋਨਾ ਹੁੰਦਾ।
ਨਾ ਨਾ ਨਾ, ਲੱਖ ਰੁਪਏ ਦਾ ਝੋਨਾ ਹੁੰਦਾ, ਸਾਨੂੰ ਪਤਾ, ਅਸੀਂ ਕਿਸਾਨਾਂ ਦੇ ਮੁੰਡੇ ਆ, ਸਾਨੂੰ ਪਤਾ ਲੱਖ ਦਾ ਝੋਨਾ ਨਿਕਲਦਾ ਪੈਲੀ ਤੋਂ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੜਕ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਸਾਰੇ ਸਾਰੇ।
ਵਾਇਆ ਉਹਦਾ ਮਾਜਵਾ ਇਹ ਤਾਂ 10-12 ਹਜ਼ਾਰ ਨਹੀਂ ਜਿਹੜਾ ਸਾਨੂੰ ਉਹ ਕਹਿੰਦੇ ਵੀ ਕਣਕ ਦਾ ਝਾੜ ਘੱਟ ਨਿਕਲੇਗਾ ਤਾਂ 12,000 ਨਿਕਲੇਗਾ, ਲੱਖ ਰੁਪਏ ਝੋਨੇ ਦਾ ਨਿਕਲਦਾ।
ਡਾਕਟਰ ਸਾਹਿਬ
ਪਤਾ ਤੁਸੀਂ ਕਿਸਾਨ ਜੋ ਅਸੀਂ ਕਿਸਾਨ ਜੋ ਸਾਰੇ ਵਿਸ਼ਵਾਸ ਆ।
ਆਉਂਦੇ ਬਾਬੇ ਨਹੀਂ
ਆਪਾਂ ਮੀਟਿੰਗ ਦਾ ਇੱਥੇ ਦਿਓ, ਮੀਟਿੰਗ ਕਰਕੇ ਵੇਖ ਲੈਂਦੇ ਜੋ
ਪਾਣੀ ਲੈਣ ਕੋਣ ਗਿਆ ਓਏ?
ਆਪਾਂ ਥਾਣੇ ਬਹਿ ਕੇ ਜਿਹੜਾ ਤੁਹਾਡਾ ਨੁਕਸਾਨ ਕੀਤਾ ਨੈਸ਼ਨਲ ਹਾਈਵੇ ਵਾਲੇ ਜੋ ਵੀ ਹੈ, ਉਹਦਾ ਮੁਆਵਜ਼ਾ ਆਪਾਂ ਜੋ ਬਣਦਾ ਅਸੈਸ ਕਰਕੇ ਉਹ ਦੇ ਦੇਣਗੇ।
ਆ ਇਹਨਾਂ ਨੂੰ ਦਿਓ ਨਾ ਵਿਸ਼ਵਾਸ ਦੇ ਦਿਓ।
ਠੀਕ ਹੈ ਨੈਸ਼ਨਲ।
ਨੇ ਬੰਦਾ ਸਰ ਅੱਗੇ 12-12 ਹਜ਼ਾਰ ਨਾ ਪਏ ਆ, ਹੁਣ ਉਹ ਜਿਹੜਾ ਵੱਧ ਬਣ ਗਿਆ ਨਾ।
12-12 ਹਜ਼ਾਰ ਲੱਖ ਰੁਪਏ ਝੋਨਾ
ਪਹਿਲਾਂ ਸੁਣ ਲਓ।
ਬਹਿ ਜਾਓ ਵੀਰ ਜੀ, ਪਹਿਲਾਂ ਕਹਿਤਾ ਵੀ ਲੱਖ ਰੁਪਏ ਝੋਨੇ ਨਿਕਲਦਾ, ਬਹਿ ਜਾਓ। ਹਾਂਜੀ ਦੱਸੋ ਜੀ।
ਤੇ ਦੂਜਾ ਇਹ ਕਿ ਜਿੰਨਾ ਤੁਹਾਡਾ ਕਬਜ਼ਿਆਂ ਵਾਲਾ ਮਸਲਾ ਵਾ, ਕਬਜ਼ਿਆਂ ਦਾ ਵੀ ਕਬਜ਼ਾ ਕਿਸੇ ਦਾ ਵਾ ਤੇ ਨਾ ਕਿਸੇ ਦਾ ਚੱਲਣ ਦਿਆ, ਉਹ ਆਪਾਂ ਨੂੰ ਬਹਿ ਕੇ ਇੱਕ ਵਾਰੀ ਰਿਕਾਰਡ ਵੇਖ ਕੇ ਫੇਰ ਉਹਦਾ ਹੱਲ ਕੱਢਾਂਗੇ।
ਜੀ ਠੀਕ ਹੈ ਜੀ।
ਉਹ ਮੈਂ ਹੁਣ ਤਹਿਸੀਲਦਾਰ ਸਾਹਿਬ ਨੂੰ ਕੀਤਾ ਵੀ ਕਿਵੇਂ ਕਰ ਸਕਦੇ ਆ।
ਸਰ ਜਿਹੜੇ ਵੇਖੋ, ਜਿਹੜਾ ਪਹਿਲਾਂ ਤੋਂ ਆਪਣਾ ਮੰਨ ਲਓ ਇਹਦੇ ਵਿੱਚ ਚੱਲਦਾ ਸੀਗਾ, ਪਹਿਲਾਂ ਆਪਣਾ ਖਾਨਾ ਕਾਸ ਦੇ ਵਿੱਚ ਬੰਦੇ ਵੇਚ ਦਿੰਦੇ ਸੀ, ਉਦੋਂ ਸਾਰੇ ਪੁੱਛਦੇ ਸੀ ਵੀ ਖਾਨਾ ਕਾਸ ਤੋਂ ਲਾਗੋਂ ਪੁੱਛਦੇ ਵੀ ਇਹਦਾ ਕਬਜ਼ਾ ਕਿਹਦਾ ਸੀ, ਉਹਦੇ ਹਿਸਾਬ ਨਾਲ ਆਪਾਂ ਉਦੋਂ ਜ਼ਮੀਨ ਬੰਦਾ ਰਜਿਸਟਰੀ ਕਰ ਜਾਂਦਾ ਸੀ। ਅੱਜ ਉਹਨਾਂ ਬੰਦਿਆਂ ਦਾ ਸਾਂਝੇ ਖਾਤੇ ਦੇ ਹਿੱਸੇ ਦੇ ਵਿੱਚ ਤਾਂ ਬੋਲਦਾ, ਉਹਦੀ
ਮੇਰੀ ਗੱਲ ਸੁਣੋ ਜੀ, ਮੇਰੀ
ਉਹ ਖਾਨਾ ਕਾਸ਼ ਤੋਂ
ਤਕਸੀਮ ਕੀਤੀ ਜਾਵੇ,
ਗੱਲ ਸੁਣੋ,
ਨਿਕਲੇ ਨਹੀਂ ਨਾ ਬੰਦੇ।
ਉਹ ਕਾਸ ਦੇ ਵਿੱਚ ਕੱਢ ਕੇ ਉਹਨਾਂ ਬੰਦਿਆਂ ਦੇ ਵੇਖੋ ਹਿੱਸਾ ਬਣਦਾ ਹੀ ਪਹਿਲਾਂ।
ਇੱਕ ਇੱਕ ਮਿੰਟ,
ਤਕਸੀਮ ਉਹ ਮੌਕੇ ਤੇ ਕਬਜ਼ੇ ਦੀ।
ਗੱਲ ਇਹ ਆ ਕਿ ਜੇ ਇਹ
ਚਲੋ ਮੇਰੀ ਗੱਲ ਸੁਣੋ, ਆਪਾਂ ਉਹ ਆਪਣੇ ਉਹ ਪਰਿਵਾਰ ਦੀ ਵੀ ਹੈਗੀ ਆ, ਆਪਾਂ ਬਹਿ ਕੇ ਪਰਿਵਾਰ ਨਾਲ ਮੀਟਿੰਗ ਕਰਕੇ ਫਿਰ ਆਉਂਦੇ ਆ।
ਉਹੀ ਗੱਲ ਕਹੀ ਆ, ਜਿਹਦੇ ਕੋਲੇ ਕਬਜ਼ਾ ਆ।
ਹੁਣ ਮੀਟਿੰਗ ਕਰਨੀ ਆ ਕਿ ਸਵੇਰੇ
ਮਸਲਾ ਇਹ ਕਿ
ਹੁਣੇ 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 ਹੁਣੇ
ਕਰਨੀ? ਆਪਾਂ ਹੁਣੇ ਆ ਜਾਂਦੇ ਆਗੂ
ਤੁਸੀਂ
ਹੁਣੇ ਥਾਣੇ ਆਪਾਂ
ਆ, ਦੋਵਾਂ
ਹੁਣੇ ਥਾਣੇ ਆ ਜਾਓ,
ਐਸਡੀਐਮ ਸਾਹਿਬ ਵੀ ਥਾਣੇ ਪੈਂਦੇ, ਆਪਾਂ ਜਾਣਾ।
ਜਥੇਬੰਦੀਆਂ ਦੇ ਆਗੂ ਟੀਮ।
ਤੁਸੀਂ ਆ ਜਾਓ, ਆਪਾਂ ਉੱਥੇ ਬਹਿ ਕੇ ਬਸ।
ਚਲੋ ਆ ਆਏ ਨੇ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਆਪਾਂ ਜਿਹੜੇ ਵੀ ਪਰਿਵਾਰ ਨਾਲ ਸੰਬੰਧਿਤ ਹੈ ਉਹਨਾਂ ਨਾਲ ਆਪਾਂ ਮੀਟਿੰਗ ਕਰ ਲਈਏ। ਆਜੋ।
ਇੱਥੇ ਨੂੰ ਬਹਿਣਾਗੇ।
ਮੇਰੇ ਵੀਰੋ, ਆ ਜੰਮੂ ਹਾਈਵੇ ਕਟੜਾ ਜੰਮੂ ਹਾਈਵੇ ਦੇ ਵਿੱਚੋਂ ਆ ਉਹ ਕਿਸਾਨ ਦੀ ਫਸਲ ਅੱਜ ਆਏ ਸੀ ਵਾਹੁਣ, ਕੁਝ ਖਰਾਬ ਵੀ ਕਰ ਗਈ ਆ। ਕਿਸਾਨ ਜਥੇਬੰਦੀਆਂ ਨੇ ਆਣ ਕੇ, ਭਾਰਤੀ ਕਿਸਾਨ ਸਿੱਧੂਪੁਰ ਜਥੇਬੰਦੀ ਨੇ ਆਣ ਕੇ ਉਹ ਪੋਪ ਲੈਣਾ, ਜੇਸੀਬੀਆਂ, ਪੁਲਿਸ ਪ੍ਰਸ਼ਾਸਨ ਸਾਰਾ ਵਾਪਸ ਜਾ ਰਿਹਾ।
ਇਹ ਜਥੇਬੰਦੀਆਂ ਦੇ ਨਾਲ ਜੁੜੋ। ਜਿਹੜਾ ਕੋਈ ਧੱਕੇਸ਼ਾਹੀ ਆ, ਇਹ ਜਥੇਬੰਦੀਆਂ ਹੀ ਆਣ ਕੇ ਲੋਕਾਂ ਦੇ ਹੱਕਾਂ ਵਾਸਤੇ ਖਲੋਣਗੀਆਂ। ਅੱਜ ਕੋਈ ਇੱਥੇ ਵੇਖ ਲਓ, ਕੋਈ ਸਿਆਸੀ ਆਗੂ ਨਹੀਂ ਆਣ ਕੇ ਬੋਲਿਆ ਤੇ ਨਾ ਕੋਈ ਆਣ ਕੇ ਖਲੋਤਾ ਏ। ਉਹਨਾਂ ਨੂੰ ਵੀ ਪਤਾ ਆ ਕਿ ਇਹ ਧੱਕੇਸ਼ਾਹੀ ਹੋ ਰਹੀ ਆ। ਇਹ ਜ਼ਮੀਨ ਭਰਾਵਾਂ ਦੀ ਵੰਡ ਸੀ, ਜਿਹਦੇ ਵਿੱਚੋਂ ਇੱਕ ਭਰਾ 60 ਸਾਲ ਪਹਿਲਾਂ ਪੈਲੀ ਵੇਚ ਚੁੱਕਾ ਆ ਖਾਨਾ ਕਾਸ ਦੇ ਵਿੱਚ, ਤੇ ਹੁਣ ਉਹਦਾ ਖਾਨਾ ਉਹਦਾ ਹਿੱਸੇ ਮੁਤਾਬਕ ਜਿਹੜੀ ਸਾਂਝਾ ਖਾਤਾ ਆ ਉਹਦੇ ਵਿੱਚ ਉਹਦਾ ਨਾਮ ਬੋਲਦਾ ਸੀ, ਉਹਨੇ ਉਹਦੇ ਖਾਤੇ ਦੇ ਵਿੱਚ ਐਸਡੀਐਮ ਨੇ ਪੈਸੇ ਪਾਤੇ ਆ। ਸਾਰੀ ਪੁਲਿਸ ਪ੍ਰਸ਼ਾਸਨ ਜਾ ਚੁੱਕਾ ਆ। ਇੱਧਰ ਸਾਡੇ ਜੁਝਾਰੂ ਵੀਰ ਕਿਸਾਨ ਆਗੂ ਆਣ ਕੇ ਖਲੋਤੇ ਆ। ਉਹ ਪਰਿਵਾਰ ਦਾ ਘਰ ਆ, ਉਹਨਾਂ ਦੀ ਜ਼ਮੀਨ ਵੀ ਦਫਾੜ ਹੋ ਗਈ ਆ, ਪਰ ਉਹਨਾਂ ਨੂੰ ਪੈਸਾ ਵੀ ਕੋਈ ਨਹੀਂ ਮਿਲ ਰਿਹਾ। ਇਸ ਕਰਕੇ ਕਿਸਾਨ ਆਗੂਆਂ ਨੇ, ਇਕਾਈਆਂ ਦੇ ਪ੍ਰਧਾਨਾਂ ਨੇ, ਬਲਾਕ ਦੇ ਆਗੂਆਂ ਨੇ ਆਣ ਕੇ, ਇਹ ਸਰਦਾਰ ਸੁਰਿੰਦਰ ਸਿੰਘ ਜੀ ਕਲੇਰ ਬਲਾਕ ਪ੍ਰਧਾਨ, ਸਰਦਾਰ ਪ੍ਰਿੰਦਰ ਸਿੰਘ ਜੀ ਮਾਹ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੇ ਨਾਲ ਕਿਸਾਨ ਆਗੂ ਸਾਰੇ ਆ ਗਏ ਨੇ। ਸਾਡੇ ਪ੍ਰਗਟ ਸਿੰਘ ਜੀ ਬੋਪਾਰਾ ਤੋਂ, ਛੱਡਣ ਪਿੰਡ ਤੋਂ ਜਰਨੈਲ ਸਿੰਘ ਜੀ, ਪਿੰਡ ਕੁਹਾਲੀ ਤੋਂ, ਚੈਨਪੁਰ ਬਲੱਗਣ, ਕੋਟਲਾ ਅਤੇ ਬਾਜ ਸਿੰਘ ਬੋਪਾਰਾ, ਸਾਰੇ ਹੀ ਆਣ ਕੇ ਮੌਕੇ ਦੇ ਉੱਤੇ ਮੇਰੇ ਵੀਰ ਆ ਗਏ ਨੇ। ਇਹ ਹੁਣ ਉਹ ਸਾਰੀਆਂ ਇੱਥੋਂ ਪੁਲਿਸ ਪ੍ਰਸ਼ਾਸਨ ਜਾ ਚੁੱਕਾ ਆ। ਆ ਜੰਮੂ ਕੱਟੜਾ ਹਾਈਵੇ ਆ, ਉਹ ਚੌਂ ਕਿੱਲਿਆਂ ਦਾ ਵਿੱਚ ਕਾਫਲਾ ਆ, ਜਿਹਦੇ ਵਿੱਚ ਰਕਬਾ ਆ, ਜਿਹਦੇ ਵਿੱਚ ਇਹਨਾਂ ਮਸ਼ੀਨਾਂ ਲਿਆ ਕੇ ਵਾੜ ਦਿੱਤੀਆਂ ਸੀ, ਪਰ ਨੁਕਸਾਨ ਵੀ ਹੋਇਆ ਏ। ਨੁਕਸਾਨ ਦਾ ਐਸਡੀਐਮ ਨੇ ਮੌਕੇ ਆਣ ਕੇ ਮੌਕੇ ਤੇ ਉਹਨਾਂ ਨੇ ਆਖਿਆ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ। ਆਹ ਪਿੰਡ ਕੋਟਲਾ, ਇੱਥੋਂ ਦੇ ਵਸਨੀਕ ਨੇ ਸਾਡੇ ਆਗੂ ਕੋਟਲਾ ਪਿੰਡ ਤੋਂ। ਆਹ ਵੇਖੋ ਵੀਰੋ, ਆਹ ਜੰਮੂ ਕਟੜਾ ਹਾਈਵੇ, ਅੱਗੇ ਵੀ ਜੇ ਜਾਣਾ ਹੈ, ਪਿੱਛੇ ਵੀ ਨੁਕਸਾਨ ਆ, ਅੱਗੇ ਵੀ ਨੁਕਸਾਨ ਆ, ਦੋਵਾਂ ਥਾਵਾਂ ਤੇ ਝਗੜਾ ਚੱਲ ਰਿਹਾ। ਇਹ ਸਾਡੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ ਮਾਹਲ, ਉਹਨਾਂ ਦੇ ਨਾਲ ਸਰਦਾਰ ਬਲਬੀਰ ਸਿੰਘ ਜੀ ਅਤੇ ਜਿੰਨੇ ਕਿਸਾਨ ਆਗੂ ਸਰਦਾਰ ਸੁਖਵਿੰਦਰ ਸਿੰਘ ਜੀ ਫੌਜੀ, ਸੁਖਵਿੰਦਰ ਸਿੰਘ ਜੀ ਹੁਣੀ, ਸਰਦਾਰ ਜਰਨੈਲ ਸਿੰਘ ਜੀ, ਪ੍ਰਗਟ ਸਿੰਘ ਜੀ, ਸਾਰੇ ਵੱਖ-ਵੱਖ ਇਕਾਈਆਂ ਦੇ ਪ੍ਰਧਾਨ ਸਾਰੇ ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨੂੰ ਇੱਥੋਂ ਬਰੰਗੇ ਹੱਥੀਂ ਭੇਜ ਦਿੱਤਾ ਗਿਆ ਆ। ਭਾਰਤੀ ਕਿਸਾਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ।
ਮੈਂ ਬਾਅਦ ਚ ਗੱਲ ਕਰਦਾ ਜੀ, ਮੈਂ ਇੱਥੇ ਨਹੀਂ ਹੈਗਾ, ਮੈਂ ਬਾਹਰ ਆ, ਗੱਲ ਕਰਦਾ।
ਇੱਕ ਵੀਡੀਓ ਵਾਲਾ ਨਾਲ ਚੱਲ ਜਾਣਾ ਤੇ।
ਵੀਡੀਓ ਬਣਾਉਣਾ, ਵੀਡੀਓ ਹੋ ਗਿਆ, ਵੀਡੀਓ ਤਾਂ ਬਣਾਉਣੀ ਆ ਨਾ, ਵੀਡੀਓ
ਗੱਲਬਾਤ ਕਰਨੀ ਹੋਣੀ।
ਵੀਡੀਓ ਬਣਾ, ਹੋ ਗਿਆ, ਵੀਡੀਓ ਤਾਂ ਬਣਾਉਣੀ ਆ ਨਾ, ਗੱਲ ਦੀ ਵੀਡੀਓ ਸਾਡੀ ਰਿਕਾਰਡਿੰਗ ਕਰ ਲੈਣੀ ਆ।
ਮੈਨੂੰ ਲੈ ਜਾਣ ਖਾ।
ਯਾਰ ਮੈਂ ਚਾਹੁੰਦਾ ਤੇ ਨਾ ਵੀਡੀਓ ਬਣਾ, ਵੀਡੀਓ ਬਣਾ, ਰਿਕਾਰਡਿੰਗ ਕਰ।
ਜਾ ਪਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਕੋਟਲੇ ਦੇ ਵਿੱਚ ਜੰਮੂ ਵੇ ਹਾਈਵੇ ਨੂੰ ਲੈ ਕੇ ਆ ਜਿਹੜੀਆਂ ਮਸ਼ੀਨਾਂ ਜੇਸੀਬੀ ਇਹ ਆਏ ਨੇ, ਬਰੰਗੇ ਹੱਥੀਂ ਵਾਪਸ ਜਾ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਆਣ ਕੇ ਇਹਨਾਂ ਨੂੰ ਡੱਕ ਦਿੱਤਾ, ਝੋਨੇ ਦੇ ਵਿੱਚ ਇਹ ਫਿਰੇ ਆ। ਇੱਥੇ ਸਾਨੂੰ ਐਸਡੀਐਮ ਸਾਹਿਬ ਵਿਸ਼ਵਾਸ ਦਵਾ ਕੇ ਗਏ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਊਗਾ ਜਿਹੜਾ ਝੋਨਾ ਖਰਾਬ ਹੋਇਆ ਏ। ਇਸ ਕਰਕੇ ਇਹ ਜੇਸੀਬੀਆਂ ਜਿਹੜੀਆਂ ਅੱਜ ਬਰੰਗੇ ਹੱਥੀਂ ਵਾਪਸ ਜਾ ਰਹੀਆਂ ਆ। ਜੇ ਅੱਗੇ ਤੋਂ ਫਿਰ ਕੋਈ ਕਰਨਗੇ, ਪ੍ਰਸ਼ਾਸਨ ਕਰੇ ਚਾਹੇ ਇਸ ਤਰ੍ਹਾਂ ਆਣ ਕੇ ਜੇਸੀਬੀਆਂ ਆਉਣਗੀਆਂ, ਕਦੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਬੀਕੇਯੂ ਸਿੱਧੂਪੁਰ ਤੇ ਕਿਸਾਨ ਸੰਘਰਸ਼ ਕਮੇਟੀ ਇਸੇ ਤਰ੍ਹਾਂ ਇਹਨਾਂ ਨੂੰ ਵਾਪਸ ਭੇਜੂਗੀ। ਬੀਕੇਯੂ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਸਿੱਧੂਪੁਰ ਜਿੰਦਾਬਾਦ।
ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੋਈ ਆ। ਆ ਕਬਜ਼ਾ ਲੈਣ ਆਇਆ ਪ੍ਰਬੰਧ, ਇਹਨੂੰ ਇੱਧਰ ਵਾਪਸ ਮੋੜਿਆ, ਇਹਨੂੰ ਜਿਹੜਾ ਵਾਪਸ ਜਾ ਰਿਹਾ ਪ੍ਰਬੰਧ, ਜਿਹੜੀਆਂ ਪੌਕਲੈਂਡਾਂ ਉਹ ਵੀ ਵਾਪਸ ਹੋ ਰਹੀਆਂ ਨੇ। ਬਹੁਤ ਵੱਡੀ ਪ੍ਰਬੰਧ ਦੇ ਇੱਥੇ ਹਾਰ ਹੋਈ ਆ। ਪ੍ਰਬੰਧ ਜਿਹੜਾ ਧੱਕੇ ਨਾਲ ਡੀਸੀ ਅੰਮ੍ਰਿਤਸਰ ਕਬਜ਼ਾ ਲੈਣਾ ਚਾਹੁੰਦਾ ਸੀ। ਕਿਸਾਨਾਂ ਆਖਿਆ ਵੀ ਗੱਲਬਾਤ ਤੋਂ ਬਿਨਾਂ ਟੇਬਲ ਤੋਂ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਓਨਾ ਚਿਰ ਪੈਲੀ 'ਚ ਨਹੀਂ ਵੜਨ ਦਿੰਦੇ। ਜਿਹੜਾ ਝੋਨੇ ਦਾ ਵਾ, ਉਹਦਾ ਮੁਆਵਜ਼ਾ ਵੀ ਮੰਨਿਆ ਐਸਡੀਐਮ ਵੀ ਮੈਂ ਦਾ ਜਿਹੜਾ ਮੁਆਵਜ਼ਾ ਉਹ ਵੀ ਪਾ ਦਿੰਦਾ ਵਾ। ਇਸ ਕਰਕੇ ਬਹੁਤ ਵੱਡੀ ਜਿੱਤ ਹੋਈ ਆ ਇਹ ਕਿਸਾਨਾਂ ਮਜ਼ਦੂਰਾਂ ਦੀ, ਇਹ ਮਸ਼ੀਨਾਂ ਵਾਪਸ ਜਾ ਰਹੀਆਂ।
ਬੀਕੇਯੂ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਸਿੱਧੂਪੁਰ ਜਿੰਦਾਬਾਦ।
ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੋਈ ਆ। ਆ ਕਬਜ਼ਾ ਲੈਣ ਆਇਆ ਪ੍ਰਬੰਧ, ਇਹਨੂੰ ਇੱਧਰ ਵਾਪਸ ਮੋੜਿਆ, ਇਹਨੂੰ ਜਿਹੜਾ ਵਾਪਸ ਜਾ ਰਿਹਾ ਪ੍ਰਬੰਧ, ਜਿਹੜੀਆਂ ਪੌਕਲੈਂਡਾਂ ਉਹ ਵੀ ਵਾਪਸ ਹੋ ਰਹੀਆਂ ਨੇ। ਬਹੁਤ ਵੱਡੀ ਪ੍ਰਬੰਧ ਦੇ ਇੱਥੇ ਹਾਰ ਹੋਈ ਆ। ਪ੍ਰਬੰਧ ਜਿਹੜਾ ਧੱਕੇ ਨਾਲ ਡੀਸੀ ਅੰਮ੍ਰਿਤਸਰ ਕਬਜ਼ਾ ਲੈਣਾ ਚਾਹੁੰਦਾ ਸੀ। ਕਿਸਾਨਾਂ ਆਖਿਆ ਵੀ ਗੱਲਬਾਤ ਤੋਂ ਬਿਨਾਂ ਟੇਬਲ ਤੋਂ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਓਨਾ ਚਿਰ ਪੈਲੀ 'ਚ ਨਹੀਂ ਵੜਨ ਦਿੰਦੇ। ਜਿਹੜਾ ਝੋਨੇ ਦਾ ਵਾ, ਉਹਦਾ ਮੁਆਵਜ਼ਾ ਵੀ ਮੰਨਿਆ ਐਸਡੀਐਮ ਵੀ ਮੈਂ ਦਾ ਜਿਹੜਾ ਮੁਆਵਜ਼ਾ ਉਹ ਵੀ ਪਾ ਦਿੰਦਾ ਵਾ। ਇਸ ਕਰਕੇ ਬਹੁਤ ਵੱਡੀ ਜਿੱਤ ਹੋਈ ਆ ਇਹ ਕਿਸਾਨਾਂ ਮਜ਼ਦੂਰਾਂ ਦੀ, ਇਹ ਮਸ਼ੀਨਾਂ ਵਾਪਸ ਜਾ ਰਹੀਆਂ।
ਚਲੋ ਜੀ, ਚਲੋ ਜੀ।